ਦਾਤਾ ਕਰੀਮ ਸ਼ਾਹ ਜੀ ਚੱਠੇ ਛੀੜੇ ਵਾਲੀ ਸਰਕਾਰ ਦਾ ਸਾਲਾਨਾ ਮੇਲਾ ਵੀਹ ਹਾੜ ਨੂੰ ਗੱਦੀ ਨਸੀਨ ਬਾਬਾ ਬਾਲੇ ਸ਼ਾਹ ਜੀ ਸਰਕਾਰ ਅਤੇ ਸਾਧ ਸੰਗਤ ਦੇ ਪਿੰਡ ਦੇ ਸਹਿਯੋਗ ਦੇ ਨਾਲ ਬੜੇ ਪ੍ਰੇਮ ਪਿਆਰ ਤੇ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਵੇਲੇ ਹਜ਼ਾਰਾਂ ਕੀ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਏ ਅਤੇ ਪੰਜਾਬੀ ਲੋਕ ਗਾਇਕ ਅਤੇ ਕਵਾਲਾਂ ਨੇ ਸੰਗਤਾਂ ਨੂੰ ਆਪਣੀ ਮਿੱਠੀ ਤੇ ਸੁਰੀਲੀ ਆਵਾਜ਼ ਦੇ ਰਾਹੀਂ ਕਾਫੀ ਚਿਰ ਕੀਲੀ ਰੱਖਿਆ। ਆਓ ਵੇਖੀਏ ਇਸ ਮੇਲੇ ਦੀਆਂ ਲਾਈਵ ਤਸਵੀਰਾਂ।
साबिर पिया ने फैज़ के ओ दरिया बहा दिए। साबिर पिया ने फैज़ के दरिया बहा दिए। साबिर पिया ने फैज़ के दरिया बहा दिए।
ਓ ਜਾਣੇ ਨਾ, ਓ ਜਾਣੇ ਨਾ, ਮੈਂ ਹਾਲੇ ਤੱਕ ਇੰਨਾ ਪਾਣੀ ਵੀ ਨਹੀਂ ਪੀਤਾ ਜਿੰਨੇ ਕੁ ਮੈਂ ਤੇਰੇ ਪਿੱਛੇ ਹੰਝੂ ਪੀ ਗਿਆ। ਨਾ ਰਾਤ ਵਿਖਦੀ ਏ, ਨਾ ਦਿਨ ਵਿਖਦਾ ਏ, ਮੈਨੂੰ ਤੇ ਕੁਝ ਵੀ ਨਾ ਤੇਰੇ ਬਿਨ ਵਿਖਦਾ ਏ। ਮੇਰਾ ਦਮ ਦਮ ਘੁੱਟਦਾ ਪਿਆ ਏ, ਮੇਰਾ ਸਭ ਕੁਝ ਲੁੱਟਦਾ ਰਿਹਾ ਏ। ਉਹ ਮੇਰਾ ਦਮ ਦਮ ਘੁੱਟਦਾ ਪਿਆ ਏ, ਮੇਰਾ ਸਭ ਕੁਝ ਲੁੱਟਦਾ ਰਿਹਾ ਏ। ਉਹ ਦੱਸ ਤੇਰਾ ਕੀ ਗਿਆ। ਮੈਂ ਹਾਲੇ ਤੱਕ ਇੰਨਾ ਪਾਣੀ ਵੀ ਨਹੀਂ ਪੀਤਾ ਜਿੰਨੇ ਕੁ ਮੈਂ ਤੇਰੇ ਪਿੱਛੇ ਹੰਝੂ ਪੀ ਗਿਆ। ਮੈਂ ਬੋਲਦੀ ਸੁਣਿਆ, ਉਹ ਮੇਰੇ ਸੋਹਣੇ ਦੀ ਪਸੰਦ ਬੜੀ ਸੋਹਣੀ ਆ, ਕਿਉਂਕਿ ਉਹਨੇ ਮੈਨੂੰ ਚੁਣਿਆ। ਉਹ ਮੇਰੇ ਸੋਹਣੇ ਦੀ ਪਸੰਦ ਬੜੀ ਸੋਹਣੀ ਆ, ਕਿਉਂਕਿ ਉਹਨੇ ਮੈਨੂੰ ਚੁਣਿਆ, ਮੈਨੂੰ ਚੁਣਿਆ। ਉਹ ਮੇਰੇ ਸੋਹਣੇ ਦੀ ਪਸੰਦ ਬੜੀ ਸੋਹਣੀ ਆ, ਕਿਉਂਕਿ ਉਹਨੇ ਮੈਨੂੰ ਚੁਣਿਆ।
ਹੈਲੋ ਹੈਲੋ, ਆਜੋ, ਲੂਣ ਵਾਲੀਆਂ ਮੱਠੀਆਂ, ਗਰਮਾ ਗਰਮ ਚਾਹ, ਠੰਡਾ ਮਿੱਠਾ ਜਲ। ਆਜੋ ਸਰ, ਆਜੋ, ਚਾਹ ਛਕ ਲਓ ਜਨਾਬ, ਆਜੋ। ਚਾਹ, ਲੂਣ ਵਾਲੀਆਂ ਮੱਠੀਆਂ, ਠੰਡਾ ਮਿੱਠਾ ਜਲ, ਆਜੋ ਅਫਸਰੋ, ਆਜੋ। ਹਾਂਜੀ, ਵਾਹ ਵਾਹ, ਕਿਆ ਰੰਗ ਵੱਜੇ ਆ ਕੇ ਬਾਬੇ ਦੇ ਦਰ ਤੇ। ਆ ਵੀਰ ਮੇਰੇ ਪੁਲਿਸ ਵਾਲੇ ਭਾਜੀ ਆਏ, ਅਫਸਰ ਸਾਹਿਬ ਆਪਣੀਆਂ ਡਿਊਟੀਆਂ ਸਾਂਭ ਰਹੇ ਨੇ, ਬਹੁਤ ਵਧੀਆ ਗੱਲ ਆ। ਕੋਈ ਮੇਲੇ ਦੇ ਵਿੱਚ ਊਚ ਨੀਚ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਲ ਬਾਅਦ ਸੰਗਤਾਂ ਆਉਂਦੀਆਂ ਦਰਸ਼ਨ ਕਰਨ ਵਾਸਤੇ। ਪਰ ਇਹ ਹੈ ਕਿ ਆਪਣੀ ਰੂਹ ਨਾਲ ਦਰਸ਼ਨ ਕਰੋ, ਕੋਈ ਛੇੜਛਾੜ ਨਾ ਕਰੋ ਫਿਰ ਮੇਰਾ। ਇੱਕ ਆਪਣੇ ਪਰਸ ਪੁਰਸ ਬਚਾ ਕੇ ਵੀਰ ਜੀ, ਮੇਲਿਆਂ ਤੇ ਚੋਰੀਆਂ ਬੜੀਆਂ ਹੁੰਦੀਆਂ ਜੀ। ਸਾਡੇ ਵੀ ਮੇਲਾ ਹੁੰਦਾ ਸੀ, ਤਿੰਨ ਚਾਰ ਫੋਨ ਹੀ ਕਿਸੇ ਨੇ।
ਰਿਪੋਰਟਰ ਗੁਰਦੀਪ ਸਿੰਘ ਟੋਨੀ ਦੀ ਰਿਪੋਰਟ, Punjabi Active T V, Amritsar.